ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਅੱਜ ਗੱਲ ਕਰਨੀ ਆ ਆਪਣੇ ਯੂਥ ਨਾਲ, ਕਿਉਂਕਿ ਜਿਹੜਾ ਯੂਥ ਸਾਡਾ ਅੱਖਾਂ ਬੰਦ ਕਰਕੇ ਬੈਠਾ ਵਾ ਤੇ ਸਾਡੇ ਯੂਥ ਨੂੰ ਇੰਨੀ ਗੱਲ ਦਾ ਨਹੀਂ ਪਤਾ ਵੀ ਸਾਡੇ ਨਾਲ ਹੋ ਕੀ ਰਿਹਾ ਵਾ। ਦਿਨੋਂ ਦਿਨ ਸਾਡੀਆਂ ਜਿਹੜੀਆਂ ਜੜ੍ਹਾਂ ਵਾ, ਉਹ ਵੱਢੀਆਂ ਜਾ ਰਹੀਆਂ ਵਾ। ਸਾਨੂੰ ਖੁਦ ਨੂੰ ਸਾਡੀ ਜਿਹੜੀ ਮਾਤਰ ਭਾਸ਼ਾ ਵਾ, ਉਸ ਭਾਸ਼ਾ ਤੋਂ ਦੂਰ ਕੀਤਾ ਜਾ ਰਿਹਾ ਵਾ ਤੇ ਸਾਨੂੰ ਪਤਾ ਨਹੀਂ ਲੱਗਣ ਡਿਆ। ਅਸੀਂ ਅੱਖਾਂ ਬੰਦ ਕੀਤੀਆਂ ਵਾ ਆਰਾਮ ਨਾਲ ਤੇ ਅਸੀਂ ਸੁਣਦੇ ਪਏ ਆ, ਵੇਖਦੇ ਪਏ ਆ ਵੀ ਕੀ ਹੁੰਦਾ ਵਾ, ਤੇ ਤੁਹਾਨੂੰ ਇਹ ਨਹੀਂ ਪਤਾ ਵੀ ਜਿਹੜਾ ਪੰਜਾਬ ਆ, ਉਹ ਦਿਨੋਂ ਦਿਨ ਡੁੱਬਦਾ ਜਾਂਦਾ ਵਾ। ਤੇ ਤੁਸੀਂ ਆਪਣੇ ਪੰਜਾਬ ਨੂੰ ਬਚਾਉਣ ਦੀ ਖਾਤਰ ਇੱਕ ਤੁਹਾਡੇ ਹੁਮਲੇ ਦੀ ਲੋੜ ਆ, ਇੱਕ ਤੁਹਾਡੇ ਮੈਨੂੰ ਸਾਥ ਦੀ ਲੋੜ ਆ। ਜੇ ਤੁਸੀਂ ਤਕੜੇ ਹੋ ਕੇ ਤਕੜੇ ਹੋ ਕੇ ਚੱਲੋਗੇ ਨਾ, ਤੇ ਇਸ ਪੰਜਾਬ ਦੀ ਜਿਹੜੀ ਤਕਦੀਰ ਆ, ਉਹ ਤੁਸੀਂ ਬਦਲ ਸਕਦੇ ਜੋ। ਉਹ ਤੁਹਾਡੇ ਵਿੱਚ ਹਿੰਮਤ ਹੈ, ਤੁਸੀਂ ਪੰਜਾਬ ਦੀ ਤਕਦੀਰ ਬਦਲ ਸਕਦੇ ਜੋ। ਜਿਹੜਾ ਪਹਿਲਾਂ ਵਰਗਾ ਪੰਜਾਬ ਸੀ ਨਾ, ਉਹ ਪੰਜਾਬ ਤੁਸੀਂ ਬਣਾ ਸਕਦੇ ਜੋ। ਇਸ ਕਰਕੇ ਤਕੜੇ ਹੋਵੋ, ਇੱਕ ਹੁਮਲਾ ਮਾਰੋ ਤੇ ਆਪਣੇ ਬੱਚਿਆਂ ਨੂੰ, ਜਿਹੜੇ ਬੱਚੇ ਤੁਹਾਡੇ ਅੰਗਰੇਜ਼ੀ ਸਕੂਲਾਂ ਦੇ ਵਿੱਚ ਪੜ੍ਹਦੇ ਪਏ ਨਾ, ਚੰਗੀ ਐਜੂਕੇਸ਼ਨ ਲੈਂਦੇ ਪਏ ਨਾ, ਹਰੇਕ ਮਾਂ ਬਾਪ ਦਾ ਫਰਜ਼ ਹੁੰਦਾ ਵੀ ਮੇਰਾ ਬੱਚਾ ਪੜ੍ਹ ਲਿਖ ਕੇ ਉਹ ਚੰਗਾ ਅਫਸਰ ਬਣੇ, ਚੰਗੇ ਕਿਸੇ ਅਹੁਦੇ 'ਤੇ ਪਹੁੰਚੇ। ਹਰੇਕ ਮਾਂ ਬਾਪ ਦਾ ਫਰਜ਼ ਆ। ਪਰ ਇਹਦੇ ਫਰਜ਼ ਦੇ ਨਾਲ ਨਾਲ ਤੁਸੀਂ ਇਹ ਵੇਖੋ ਨਾ ਵੀ ਜਿਸ ਸਕੂਲ ਦੇ ਵਿੱਚ ਤੁਹਾਡਾ ਬੱਚਾ ਪੜ੍ਹਦਾ ਪਿਆ ਵਾ, ਉਹਨਾਂ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਦੇ ਉੱਤੇ ਮਨਾਹੀ ਆ। ਕਈ ਇਹੋ ਜਿਹੇ ਸਕੂਲ ਹੈਗੇ ਜਿਨ੍ਹਾਂ ਸਕੂਲਾਂ ਦੇ ਵਿੱਚ ਜਿਹੜੀ ਪੰਜਾਬੀ ਆ, ਉਹ ਨਹੀਂ ਬੋਲੀ ਜਾਂਦੀ। ਜਿਹੜਾ ਬੱਚਾ ਪੰਜਾਬੀ ਬੋਲਦਾ, ਉਹਨੂੰ ਜੁਰਮਾਨਾ ਭਰਨਾ ਪੈਂਦਾ ਵਾ ਤੇ ਅਸੀਂ ਚੁੱਪ ਕਰਕੇ ਅੱਖਾਂ ਬੰਦ ਕੀਤੀਆਂ ਵਾ, ਜੁਰਮਾਨਾ ਦੇ ਆਉਂਦੇ ਆ। ਜਦ ਪੰਜਾਬ ਦਾ ਸਕੂਲ ਹੋਵੇ, ਪੰਜਾਬ ਦੀ ਧਰਤੀ ਹੋਵੇ ਤੇ ਪੰਜਾਬ ਦੇ ਵਿੱਚ ਸਕੂਲ ਇਹ ਬਣਿਆ ਹੋਵੇ ਤੇ ਅਸੀਂ ਫਿਰ ਵੀ ਆਖੀਏ ਕਿ ਅਸੀਂ ਇਸ ਸਕੂਲ ਦੇ ਵਿੱਚ ਜਿਹੜੀ ਪੰਜਾਬੀ ਆ, ਉਹ ਨਹੀਂ ਬੋਲਣ ਦੇਣੀ, ਫਿਰ ਸਾਡੇ ਵਾਸਤੇ ਇੱਕ ਲਾਹਨਤ ਹੀ ਰਹਿ ਗਈ ਨਾ ਵੀ ਅਸੀਂ ਅੱਖਾਂ ਹੀ ਬੰਦ ਕੀਤੀਆਂ, ਫਿਰ ਸਾਨੂੰ ਫਿਰ ਪਤਾ ਨਹੀਂ ਫਿਰ ਕੀ ਹੋਣ ਡਿਆ ਵਾ। ਕਈਆਂ ਸਕੂਲਾਂ ਵਿੱਚ ਪੰਜਾਬੀ ਦਾ ਸਬਜੈਕਟ ਹੀ ਹੈ ਨਹੀਂ ਆ, ਉਹ ਵੀ ਪੰਜਾਬ ਦੀ ਧਰਤੀ ਦੇ ਉੱਤੇ। ਜਿਹੜੇ ਪੈਂਤੀ ਮਹਾਂਪੁਰਸ਼, ਉਹਨਾਂ ਦੀ ਰਚੀ ਹੋਈ ਬਾਣੀ ਆ, ਉਹ ਰਚੀ ਹੋਈ ਬੋਲੀ ਉਹਨਾਂ ਦੀ, ਜਿਨ੍ਹਾਂ ਨੇ ਇਸ ਧਰਤੀ ਨੂੰ ਬਚਾਉਣ ਦਾ ਕਰਕੇ, ਇਸ ਪੰਜਾਬ ਨੂੰ ਬਚਾਉਣ ਦਾ ਕਰਕੇ ਆਪਣਾ ਪੂਰਾ ਪਰਿਵਾਰ ਸ਼ਹੀਦ ਕਰਵਾਤਾ ਸੀ। ਤੇ ਇੰਨੇ ਮਹਾਂਪੁਰਸ਼ਾਂ ਦੀ ਰਚੀ ਹੋਈ ਬਾਣੀ ਹੋਵੇ ਤੇ ਅਸੀਂ ਫਿਰ ਵੀ ਆਖੀਏ ਵੀ ਅਸੀਂ ਪੰਜਾਬੀ ਨਹੀਂ ਬੋਲਣੀ, ਫਿਰ ਤੇ ਅਸੀਂ ਅੱਖਾਂ ਮੀਟਣ ਵਾਲੀ ਗੱਲ ਆ ਨਾ ਸਾਡੀ, ਅੱਖਾਂ ਬੰਦ ਕਰਕੇ ਬੈਠੇ ਆ। ਦਾਸ ਦੀ ਤੇ ਇਹੋ ਸਲਾਹ ਵਾ ਵੀ ਤੁਸੀਂ ਸਰਕਾਰੀ ਸਕੂਲ ਆ, ਉਹਨਾਂ ਦੇ ਵਿੱਚ ਆਪਣੇ ਬੱਚੇ ਪੜ੍ਹਾਓ, ਕਿਉਂਕਿ ਜਿੰਨੇ ਵੀ ਮਾਂ-ਬਾਪ ਇਸ ਟਾਈਮ ਦੇ ਉੱਤੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਪਏ ਆ ਨਾ, ਉਹ ਸਾਰੇ ਹੀ ਮਾਂ-ਬਾਪ ਤਕਰੀਬਨ ਜ਼ਿਆਦਾ ਕਰਕੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ ਆ ਖੁਦ ਆਪ। ਤੇ ਕੀ ਗੱਲ, ਤੁਹਾਡੇ ਬੱਚੇ ਜਿਹੜੇ ਆ ਉਹ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਅਫਸਰ ਨਹੀਂ ਲੱਗ ਸਕਦੇ? ਕਿਉਂਕਿ ਸਰਕਾਰੀ ਸਕੂਲਾਂ ਦੇ ਜਿਹੜੇ ਟੀਚਰ ਆ, ਸਾਰੇ ਟੀਚਰ ਕੁਆਲੀਫਾਈਡ ਟੀਚਰ ਆ, ਸਾਰੇ ਟੀਚਰ ਪੜ੍ਹੇ ਲਿਖੇ ਟੀਚਰ ਆ, ਗ੍ਰੈਜੂਏਟਡ ਟੀਚਰ ਆ। ਤੇ ਜਿਹੜੇ ਪ੍ਰਾਈਵੇਟ ਸਕੂਲ ਆ, ਬਾਰਾਂ ਜਮਾਤਾਂ ਤੋਂ ਟੀਚਰ ਚਾਲੂ ਹੋ ਜਾਂਦਾ ਵਾ ਪ੍ਰਾਈਵੇਟ ਸਕੂਲਾਂ ਦੇ ਵਿੱਚ, ਤੇ ਸਰਕਾਰੀਆਂ ਦੇ ਵਿੱਚ ਪੜ੍ਹੇ ਲਿਖੇ ਟੀਚਰ ਆ। ਜੇ ਤੁਸੀਂ ਉਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਪ੍ਰਿੰਸੀਪਲ ਨੂੰ ਮਿਲ ਕੇ, ਉਹਨਾਂ ਦੇ ਸਟਾਫ ਨੂੰ ਮਿਲ ਕੇ, ਉਹਨਾਂ ਨਾਲ ਕੌਂਸਲਿੰਗ ਕੀਤੀ ਜਾਵੇ ਵੀ ਜਿਹੜੇ ਬੱਚੇ ਆ, ਬੱਚਿਆਂ ਨੂੰ ਚੰਗੀ ਜਿਹੜੀ ਪੜ੍ਹਾਈ ਆ, ਚੰਗੀ ਸਿੱਖਿਆ ਉਹ ਦਿੱਤੀ ਜਾਵੇ, ਤੇ ਤੁਹਾਡੇ ਉਸੇ ਹੀ ਸਰਕਾਰੀ ਸਕੂਲ ਦੇ ਵਿੱਚ ਤੁਹਾਡੇ ਬੱਚੇ ਪੜ੍ਹ ਕੇ ਜੇ ਅਫਸਰ ਨਾ ਬਣੇ ਤੇ ਮੇਰੇ ਨਾਲ ਤਦ ਗੱਲ ਕਰਿਓ। ਕਿਉਂਕਿ ਸਰਕਾਰੀ ਸਕੂਲ ਪੜ੍ਹੇ ਲਿਖੇ ਟੀਚਰ ਆ ਸਾਰੇ। ਅਸੀਂ ਇੰਨੀਆਂ ਇੰਨੀਆਂ ਮੋਟੀਆਂ ਮੋਟੀਆਂ ਫੀਸਾਂ ਦਿੰਦੇ ਹਾਂ, ਇੰਨਾ ਕੁਝ ਇਹਨਾਂ ਦੇ ਢਿੱਡ ਭਰਦੇ ਹਾਂ, ਫਿਰ ਵੀ ਸਾਨੂੰ ਕਹਿੰਦੇ ਵੀ ਪੰਜਾਬੀ ਨਹੀਂ ਬੋਲਣੀ। ਲਾਹਨਤ ਆ ਯਾਰ। ਤੁਸੀਂ ਤਕੜੇ ਹੋਵੋ, ਜਿਹੜਾ ਯੂਥ ਆ ਤਕੜਾ ਹੋਵੇ ਤੇ ਆਪਾਂ ਰਲ ਮਿਲ ਕੇ ਘੁੰਮਣਾ ਮਾਰੀਏ। ਸਕੂਲਾਂ ਦੇ ਵਿੱਚ ਜਿਨ੍ਹਾਂ 'ਚ ਪੰਜਾਬੀ ਨਹੀਂ ਬੋਲਣ ਦਿੱਤੀ ਜਾਂਦੀ, ਉਹਨਾਂ ਸਕੂਲਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਜਿਹੜੀ ਪੰਜਾਬੀ ਆ ਉਹ ਚਾਲੂ ਕਰਵਾਈ ਜਾਵੇ। ਜਿਹੜਾ ਸਬਜੈਕਟ ਪੰਜਾਬੀ ਦਾ ਬੰਦ ਆ, ਉਹ ਸਬਜੈਕਟ ਚਾਲੂ ਕਰਵਾਇਆ ਜਾਵੇ। ਇਹ ਸੰਗਤ ਜੀ, ਦਾਸ ਨੂੰ ਤੁਹਾਡੀ ਲੋੜ ਆ, ਤੁਹਾਡੇ ਇਸ ਨਵੇਂ ਯੂਥ ਦੀ ਦਾਸ ਨੂੰ ਲੋੜ ਆ। ਇੱਕ ਵਾਰੀ ਤਕੜੇ ਹੋ, ਤਕੜੇ ਹੋ ਕੇ ਚੱਲੋ ਤੇ ਆਪਾਂ ਇਹ ਸਾਰਾ ਕੁਝ ਹੀ ਜਿਹੜਾ ਇਹ ਦੁਬਾਰਾ ਚੇਂਜ ਕਰਕੇ ਪੰਜਾਬ ਦੀ ਜਿਹੜੀ ਤਕਦੀਰ ਆ ਉਹ ਬਦਲ ਸਕਦੇ ਹਾਂ, ਪਹਿਲਾਂ ਵਰਗਾ ਪੰਜਾਬ ਬਣਾ ਸਕਦੇ ਹਾਂ ਆਪਾਂ। ਇਹ ਜਿਹੜਾ ਅੱਜ ਦਾ ਯੂਥ ਆ, ਇਹ ਸਭ ਕੁਝ ਆਪਣੇ ਯੂਥ ਦੇ ਹੱਥ ਹੁੰਦਾ ਵਾ। ਹੁਣ ਅਸੀਂ ਕੀ ਵੇਖਦੇ ਹਾਂ, ਪੰਜਾਂ ਸਾਲਾਂ ਬਾਅਦ ਵੋਟਾਂ ਆਉਂਦੀਆਂ ਤੇ ਵੋਟਾਂ ਦੇ ਵਿੱਚ ਕੀ ਕਰਦੇ ਆ? ਹਰੇਕ ਲੀਡਰ ਨੇ ਤੁਹਾਨੂੰ ਕਹਿਣਾ ਵੀ ਤੁਹਾਡੀਆਂ ਜਿਹੜੀਆਂ ਗਲੀਆਂ, ਨਾਲੀਆਂ, ਸੜਕਾਂ ਉਹ ਪੱਕੀਆਂ ਬਣਾ ਦਾਂਗੇ, ਜਿਹੜੇ ਤੁਹਾਡੇ ਕਾਰਡ ਕੱਟੇ ਗਏ ਆ, ਜਿੱਥੇ ਤੁਹਾਨੂੰ ਕਣਕ ਨਹੀਂ ਮਿਲਦੀ, ਉਹ ਤੁਹਾਨੂੰ ਮਿਲ ਜੂਗੀ, ਜਿਹੜਾ ਪੰਜਾਬ ਆ ਉਹ ਨਸ਼ਾ ਮੁਕਤ ਹੋ ਜਾਊਗਾ। ਬਸ ਇਹੋ ਹੀ ਹੈ ਨਾ, ਇੰਨੇ ਹੀ ਸਵਾਲ ਆ ਨਾ, ਇਹਦੋਂ ਵੱਧ ਤੇ ਕੁਝ ਨਹੀਂ ਨਾ ਹੈਗਾ। ਤੇ ਨਾ ਹੀ ਇਹਦੋਂ ਵੱਧ ਸਰਕਾਰਾਂ ਨੇ ਕੁਝ ਕੀਤਾ। ਕੀ ਕੀਤਾ ਸਰਕਾਰਾਂ ਨੇ? ਕੁਝ ਵੀ ਨਹੀਂ ਗਾ ਕੀਤਾ ਸਰਕਾਰਾਂ ਨੇ। ਜੇ ਕਹਿੰਦੇ ਸੀ ਅਸੀਂ ਪੰਜਾਬ ਮੁਕਤ ਕਰਵਾ ਦਾਂਗੇ, ਕਿਹੜੀ ਸਰਕਾਰ ਨੇ ਜਿਹੜਾ ਪੰਜਾਬ ਆ ਉਹ ਨਸ਼ਾ ਮੁਕਤ ਕੀਤਾ ਵਾ? ਅੱਜ ਤੱਕ ਤਾਂ ਮੈਂ ਵੇਖਿਆ ਨਹੀਂ ਕੋਈ ਵੀ ਨਸ਼ਾ ਮੁਕਤ ਹੋਇਆ। ਹਰੇਕ ਪੰਜ ਸਾਲ ਬਾਅਦ ਰੌਲਾ ਪਾਉਂਦਾ ਜਿਹੜਾ ਪੰਜਾਬ ਆ ਉਹ ਨਸ਼ਾ ਮੁਕਤ ਹੋ ਜਾਏਗਾ, ਤੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵਾ ਉੱਦਾਂ ਹੀ ਵਿਕਦਾ ਵਾ ਜਿੱਦਾਂ ਪਹਿਲਾਂ ਵਿਕਦਾ ਸੀ, ਕੁਛ ਨਹੀਂ ਬਦਲਿਆ। ਭਗਵੰਤ ਮਾਨ ਜੀ, ਇਹਨਾਂ ਨੇ ਬੜਾ ਵੀ ਇੱਕ ਵਿਸ਼ਵਾਸ ਦਿਵਾਇਆ ਸੀਗਾ ਵੀ ਜਿਹੜਾ ਪੰਜਾਬ ਆ ਉਹ ਨਸ਼ਾ ਮੁਕਤ ਹੋ ਜਾਏਗਾ, ਦੂਜੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ। ਚਲੋ ਹਰੇਕ ਬੰਦੇ ਨੇ ਚੋਰੀ ਇਹਨਾਂ ਨੂੰ ਵੋਟਾਂ ਪਾਤੀਆਂ ਆਮ ਆਦਮੀ ਪਾਰਟੀ ਨੂੰ, ਪਰ ਪੰਜਾਬ ਨਸ਼ਾ ਮੁਕਤ ਨਹੀਂ ਹੋਇਆ। ਪੰਜਾਬ ਦੇ ਵਿੱਚ ਨਸ਼ਾ ਅਜੇ ਵੀ ਉੱਦਾਂ ਹੀ ਵਿਕਦਾ ਵਾ। ਅਸੀਂ ਹੁਣ ਕੀ ਕਰਦੇ ਹਾਂ ਵੀ ਜਿਹੜਾ ਨਸ਼ਾ ਵੇਚਦਾ ਵਾ ਉਹਨਾਂ ਦੇ ਘਰ ਢਾਹ ਦਿੰਦੇ ਹਾਂ। ਸੰਗਤ ਜੀ, ਘਰ ਢਾਉਣ ਨਾਲ ਕੁਛ ਨਹੀਂ ਹੁੰਦਾ, ਉਹ ਕਾਹਦੀ ਸਜ਼ਾ ਹੋਈ ਘਰ ਢਾਹ ਤਾ। ਅਸੀਂ ਕਿਸੇ ਨੂੰ ਘਰੋਂ ਬੇਘਰ ਕਰਤਾ, ਉਹ ਕੋਈ ਗੱਲ ਨਹੀਂ ਬਣਦੀ। ਜਿਹੜਾ ਬੰਦਾ ਨਸ਼ਾ ਵੇਚਦਾ ਵਾ ਉਹਨੂੰ ਭਾਵੇਂ ਚੁਰਾਹੇ 'ਚ ਖੜ੍ਹਾ ਕਰਕੇ ਗੋਲੀ ਮਾਰ ਦਿਓ, ਪਰ ਜਿਹੜਾ ਉਹਦਾ ਪਰਿਵਾਰ ਆ, ਜਿਸ ਗਲਤੀ ਇੱਕ ਜਣਾ ਕਰਦਾ ਵਾ ਪਰ ਭੁਗਤਣੀ ਸਾਰਿਆਂ ਨੂੰ ਪੈਂਦੀ ਆ। ਪਤਾ ਵਾ ਵੀ ਉਸ ਬੰਦੇ ਨੇ ਕਿੰਨੇ ਮਾਵਾਂ ਦੇ ਪੁੱਤ ਮਾਰੇ ਆ, ਬੜੇ ਮਾਵਾਂ ਦੇ ਪੁੱਤ ਮਾਰੇ ਆ, ਪਰ ਉਹਨੂੰ ਸਜ਼ਾ ਵੀ ਇਕੱਲੇ ਦਿਓ, ਪੂਰੇ ਪਰਿਵਾਰ ਨੂੰ ਜਿਹੜੀ ਸਜ਼ਾ ਵਾ ਉਹ ਨਾ ਦਿਓ। ਹੱਥ ਬੰਨ੍ਹ ਕੇ ਬੇਨਤੀ ਆ ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਅੱਗੇ, ਉਸ ਪੂਰੇ ਪਰਿਵਾਰ ਨੂੰ ਜਿਹੜੀ ਸਜ਼ਾ ਉਹ ਨਾ ਦਿਓ, ਉਸ ਇਕੱਲੇ ਨੂੰ ਭਾਵੇਂ ਸੜਕ ਸੜਕ ਦੇ ਵਿੱਚ ਖੜ੍ਹਾ ਕਰਕੇ ਗੋਲੀ ਮਾਰ ਦਿਓ। ਕਿਉਂਕਿ ਇਹ ਜਿਹੜਾ ਯੂਥ ਆ, ਯੂਥ ਦਾ ਇਹੋ ਜਿਹਾ ਮਾਹੌਲ ਬਣ ਗਿਆ ਵਾ ਵੀ ਕੁੜੀਆਂ ਕੀ ਅਤੇ ਮੁੰਡੇ ਕੀ, ਉਹ ਜਿਹੜੀ ਚਿੱਟਾ ਪੈਣਾ ਪੀਣ ਵਾਲੀ ਪੈਪ ਆ ਨਾ, ਹਰੇਕ ਜਾਣੇ ਦੇ ਹੱਥ ਦੇ ਵਿੱਚ ਫੜਾਤੀ ਆ। ਇਹ ਪੰਜਾਬ ਦੇ ਵਿੱਚ ਹੀ ਮਾਹੌਲ ਆ ਇੱਦਾਂ। ਪਤਾ ਨਹੀਂ ਕਾਲਜਾਂ ਦੇ ਵਿੱਚ ਜਾਈਏ, ਕਿੰਨੇ ਕੁ ਕਾਲਜਾਂ ਦੇ ਵਿੱਚ ਮੁੰਡੇ ਕੁੜੀਆਂ ਜਿਹੜੇ ਉਹ ਚਿੱਟਾ ਪੀਂਦੇ ਆ, ਇਸ ਚੀਜ਼ ਦੇ ਆਦੀ ਹੈਗੇ ਆ। ਹੋਰ ਕੋਈ ਨਹੀਂ ਹੈਗਾ, ਸਿਰਫ ਇਹ ਪੰਜਾਬ ਦੇ ਵਿੱਚ ਹੋ ਰਿਹਾ ਵਾ। ਹੋਰ ਕਿਤੇ ਮੇਰੇ ਹਿਸਾਬ ਨਾਲ ਜਿਹੜੇ ਆ ਨਸ਼ਾ ਛਡਾਊ ਕੇਂਦਰ ਆ, ਇਹ ਵੀ ਨਹੀਂ ਹੈਗੇ, ਇਹ ਇਕੱਲੇ ਪੰਜਾਬ ਦੇ ਵਿੱਚ ਹੀ ਆ ਨਸ਼ਾ ਛਡਾਊ ਕੇਂਦਰ ਜਿਹੜੇ ਬਣੇ ਆ। ਹੁਣ ਜੇ ਵੇਖਿਆ ਜਾਵੇ ਪੰਜਾਬ ਨੂੰ ਛੱਡ ਕੇ ਬਾਹਰਲੀਆਂ ਜਿਹੜੀਆਂ ਸਟੇਟਾਂ ਵਾ, ਜਿੱਦਾਂ ਰਾਜਸਥਾਨ ਹੋ ਗਿਆ ਅਤੇ ਹੋਰ ਕਈ ਇਲਾਕੇ ਹੈਗੇ ਜਿਨ੍ਹਾਂ ਦੇ ਵਿੱਚ ਆ ਅਫੀਮ ਦੀ ਖੇਤੀ ਹੁੰਦੀ ਆ। ਪੰਜਾਬ ਵਿੱਚ ਅਫੀਮ ਦੀ ਖੇਤੀ ਨਹੀਂ ਹੁੰਦੀ ਵੀ ਇਸ ਪੰਜਾਬ ਦੇ ਵਿੱਚ ਵੀ ਬੰਦੇ ਨਸ਼ਾ ਜ਼ਿਆਦਾ ਖਾਂਦੇ ਆ। ਜੇ ਅਸੀਂ ਉਹਦੀ ਖੇਤੀ ਬੰਦ ਕਰਵਾਤੀ ਤੇ ਕੀ ਗੱਲ, ਪੰਜਾਬ ਦੇ ਵਿੱਚ ਜਿਹੜੇ ਨਸ਼ਾ ਕਰਦੇ ਨਸ਼ਾ ਕਰਨ ਤੋਂ ਹਟ ਗਏ? ਸੰਗਤ ਜੀ, ਇੱਕ ਹੁਮਲਾ ਮਾਰੀਏ, ਤੁਹਾਡੇ ਸਾਥ ਦੀ ਲੋੜ ਆ। ਮਿਲ ਕੇ ਆਪਾਂ ਜਿਹੜਾ ਪੰਜਾਬ ਆ, ਪੰਜਾਬ ਦੀ ਤਕਦੀਰ ਬਦਲੀਏ। ਸਰਕਾਰਾਂ ਦੇ ਅੱਗੇ ਬੇਨਤੀ ਕੀਤੀ ਜਾਵੇ ਵੀ ਸਾਨੂੰ ਤੁਹਾਡੇ ਸਹਿਯੋਗ ਸਹਿਯੋਗ ਦੀ ਲੋੜ ਆ। ਜੋ ਵੀ ਕੋਈ ਨਸ਼ਾ ਵੇਚਦਾ ਵਾ, ਜੋ ਕੋਈ ਕਿਤੇ ਗਲਤ ਹੋ ਰਿਹਾ ਵਾ, ਪ੍ਰਸ਼ਾਸਨ ਦੀ ਸਹਾਇਤਾ ਲੈ ਕੇ ਇੱਕ ਹੁਮਲਾ ਮਾਰ ਕੇ ਚੱਲੀਏ ਅਤੇ ਆਪਾਂ ਇਹ ਜਿਹੜਾ ਵਾ ਇਹਦਾ ਸਫਾਇਆ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕਰੀਏ।
ਨੰਬਰ ਤਿੰਨ ਦੇ ਉੱਤੇ ਆ ਜਾਂਦੇ ਆ ਵੀ ਆਹ ਜਿਹੜੇ ਜਨਾਨੀਆਂ ਵਾਲੇ ਕੱਪੜੇ ਪਾ ਕੇ ਜਿਹੜੇ ਸੜਕਾਂ ਦੇ ਉੱਤੇ ਬਾਬੇ ਬਣੇ ਆ, ਮੰਗਦੇ ਫਿਰਦੇ ਆ। ਆ ਕਈ ਮੁੰਡੇ ਆ, ਮੁੰਡਿਆਂ ਨੇ ਕੱਪੜੇ ਪਾ ਲੈਂਦੇ ਕੁੜੀਆਂ ਵਾਲੇ, ਸ਼ੇਪ ਕਰ ਲੈਂਦੇ ਆ ਤੇ ਕਾਰਾਂ ਦੀਆਂ ਜਿਹੜੀਆਂ ਕਾਰਾਂ ਦੇ ਸ਼ੀਸ਼ੇ ਉਹ ਤੋੜਨ ਤੱਕ ਜਾਂਦੇ ਆ ਵੀ ਸਾਨੂੰ ਦਿਓ ਕੁਝ ਮੰਗਣ ਹੋਵੇ, ਮੰਗਦੇ ਅਸੀਂ ਬਾਬੇ ਆ ਜੀ। ਉਹ ਜਿਹੜੇ ਮੁੰਡੇ ਕੱਪੜੇ ਪਾ ਕੇ ਮੰਗਦੇ ਫਿਰਦੇ ਆ ਕੁੜੀਆਂ ਲਈ, ਉਹ ਬੰਦੇ ਦੇ ਪੁੱਤ ਬਣ ਜਾਣ, ਉਹਨਾਂ ਨੂੰ ਜਿਹੜੀ ਸਜ਼ਾ ਵਾ ਉਹ ਸਖਤ ਦਿੱਤੀ ਜਾਊਗੀ। ਉਹਨਾਂ ਨਾਲ ਕੋਈ ਵੀ ਜਿਹੜਾ ਮਾੜਾ ਮੋਟਾ ਵੀ ਜਿਹੜਾ ਉਹਨਾਂ ਨਾਲ ਤਰਸਯੋਗ ਕੋਈ ਹਾਲਾਤ ਨਹੀਂ ਹੋਊਗਾ, ਜਿਨ੍ਹਾਂ ਨੇ ਵੀ ਕੁੜੀਆਂ ਵਾਲੇ ਕੱਪੜੇ ਪਾ ਕੇ ਮੰਗਦੇ ਵੇਖੇ। ਚਲੋ ਜੇ ਜਿਹੜਾ ਤਾਂ ਅਕਾਲ ਪੁਰਖ ਵੱਲੋਂ ਹੈਗੇ ਆ ਉਹ ਤਾਂ ਹੈਗੇ ਹੀ ਆ, ਪਰ ਜਿਹੜੇ ਉਹਨਾਂ ਦਾ ਨਜਾਇਜ਼ ਫਾਇਦਾ ਚੁੱਕਦੇ ਆ ਉਹਨਾਂ ਨੂੰ ਜਿਹੜੀ ਸਜ਼ਾ ਵਾ ਉਹ ਸਖਤ ਦਿੱਤੀ ਜਾਵੇਗੀ। ਬਾਕੀ ਸੋਸ਼ਲ ਮੀਡੀਆ 'ਤੇ ਜੋ ਵੀ ਕੁਛ ਆਉਂਦਾ ਵਾ, ਜੋ ਵੀ ਕੋਈ ਇਹ ਮੰਦੇ ਚੰਗੇ ਸਟੋਰੀਆਂ ਪਾਉਂਦਾ ਵਾ, ਮੰਦੇ ਚੰਗੇ ਕੰਮ ਕਰਦੇ ਆ, ਉਹਨਾਂ ਅਗਾੜੀ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ, ਕਿਉਂਕਿ ਬੱਚੇ ਤੋਂ ਲੈ ਕੇ ਅਤੇ ਬੁੱਢੇ ਤੱਕ ਹਰੇਕ ਦੇ ਹੱਥ ਵਿੱਚ ਮੋਬਾਇਲ ਆ। ਹਰੇਕ ਜਾਣਾ ਕੋਈ ਸਟੋਰੀਆਂ, ਕੋਈ ਰੀਲਾਂ ਤਕਰੀਬਨ ਬੰਦੇ ਵੇਖਦੇ ਆ, ਪਰ ਵੇਖਦਿਆਂ ਵੇਖਦਿਆਂ ਜੋ ਤੁਹਾਡਾ ਗੰਦ ਸਾਹਮਣੇ ਆ ਜਾਂਦਾ ਨਾ, ਉਹਨਾਂ ਚੀਜ਼ਾਂ ਤੋਂ ਥੋੜ੍ਹੀ ਜਿਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਪਰਹੇਜ਼ ਕਰ ਲਓ ਅਤੇ ਬਹੁਤ ਜ਼ਿਆਦਾ ਤੁਹਾਡਾ ਧੰਨਵਾਦ ਹੋਵੇਗਾ। ਇੰਨੀਆਂ ਕੁ ਯੂਥ ਅਗਾੜੀ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।